ਪਾਕਿਸਤਾਨ ਦੇ ਵਿੱਚ ਵੀ ਬੜੇ ਨੇ ਮੈਂ ਉੱਥੇ ਗਿਆ ਮੈਂ ਅਕਤੂਬਰ ਮਹੀਨੇ ਦੇ ਵਿੱਚ ਉੱਥੇ ਵੀ ਇਹ ਖਾਸੀਅਤ ਆ ਇੱਕ ਸਿੱਖ ਮੁੰਨਾ ਨਹੀਂ ਉੱਥੇ ਵੀ ਗੁਰਬਾਣੀ ਦੇ ਨਾਲ ਉਹ 13 ਸਾਲ ਦੀ ਉਮਰ ਤੋਂ ਬੱਚੇ ਨੂੰ ਜੋੜਦੇ ਤੋ ਸਿੱਖ ਹੁਣ ਵਰਲਡ ਵਾਈਡ ਹੋ ਗਏ ਨੇ ਸਾਰੀ ਦੁਨੀਆ ਦੇ ਵਿੱਚ ਨੇ ਕੋਨੇ-ਕੋਨੇ ਦੇ ਵਿੱਚ ਨੇ ਅਕਾਲ ਤਖਤ ਸਾਹਿਬ ਸਾਡਾ ਧੁਰਾ ਵਾ ਇਹਦੇ ਰਾਹੀ ਆਪਾਂ ਇੱਕ ਮੁਠ ਰਹਿਣਾ ਹੈ ਮੈਂ ਬਾਅਦ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ ਤੁਹਾਡੇ ਇਲਾਕਿਆਂ ਦੇ ਵਿੱਚ ਆਉਂਦਾ ਰਵਾਂਗਾ ਆਪਾਂ ਗੁਰਮਤਿ ਦੀ ਜਿਹੜੀ ਸਾਂਝਾ ਇਹਨੂੰ ਪਾਉਂਦੇ ਰਵਾਂਗੇ ਕਿਉਂਕਿ ਜੁੜਨਾ ਅਸੀਂ ਸ਼ਬਦ ਨਾਲ ਹੈ ਸਰੀਰਾਂ ਨਾਲ ਨਹੀਂ ਹੈ ਸਰੀਰਾਂ ਦਾ ਮੇਲ ਸਦੀਵੀ ਮੇਲ ਨਹੀਂ ਹੁੰਦਾ ਇੱਕ ਸਰੀਰ ਇੱਕ ਥਾਂ ਤੇ ਆ ਮੈਂ ਮੰਨ ਲਓ ਇੱਥੇ ਆਇਆ ਤੇ ਇੱਥੇ ਹੀ ਆ ਦੂਜੀ ਥਾਂ ਤੇ ਨਹੀਂ ਹੋ ਸਕਦਾ ਪਰ ਜਿਹੜਾ ਸ਼ਬਦ ਵਾ ਉਹ ਹਰ ਥਾਂ ਦੇ ਉੱਤੇ ਆ ਗੁਰ ਮੇਰਾ ਸੰਗ ਸਦਾ ਹੈ ਨਾਲੇ ਗੁਰੂ ਹਮੇਸ਼ਾ ਨਾਲ ਆ ਉਹ ਕਿਹੜਾ ਗੁਰੂ ਆ ਜਿਹੜਾ ਹਮੇਸ਼ਾ ਨਾਲ ਆ ਉਹ ਗੁਰੂ ਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੇ ਸੇਵਕ ਜਨ ਮਾਨੈ ਪਰ ਤਖ ਗੁਰੂ ਨਿਸਤਾਰਿ ਤੋ ਆਪਣਾ ਨਿਸ਼ਚਾ ਪੱਕਾ ਰੱਖਣਾ ਹੈ ਆਪਣੇ ਬੱਚੇ ਬੱਚੇ ਨੂੰ ਦੱਸਣਾ ਹੈ 10 ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ ਆਪਾਂ ਤੁਸੀਂ ਸਾਰੇ ਗੁਰੂ ਪੰਥ ਦਾ ਹਿੱਸਾ ਵਾਂ ਸਮੂਹਾਕ ਰੂਪ ਦੇ ਵਿੱਚ ਗੁਰੂ ਦਾ ਸਰੀਰ ਗੁਰੂ ਪੰਥ ਹੈ ਜਿਹੜਾ ਪੰਥ ਜੜ ਦੀ ਕਲਾ ਚ ਰਹਿੰਦਾ ਜਿਹੜਾ ਪੰਥ ਵੀ ਜੁਗੋ ਜੁਗ ਅਟਲ ਹੈ ਜਿਹੜਾ ਪੰਥ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਚੱਲ ਕੇ ਸਰਬੱਤ ਦੇ ਭਲੇ ਦੇ ਮਾਨਵਤਾ ਦੇ ਭਲੇ ਦੇ ਮਾਨੁਖਤਾ ਦੇ ਭਲੇ ਦੇ ਕੋ ਕਾਰਜ ਕਰਦਾ ਹੈ ਅੱਜ ਗੁਰੂ ਦਾ ਸਰੀਰ ਬਣ ਕੇ ਗੁਰੂ ਦਾ ਪੰਥ ਹਰ ਪਾਸੇ ਵਿਚਰਦਾ ਹੈ ਤੋ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਟੇਕ ਰੱਖਣੀ ਆ ਕੋਈ ਪਖੰਡੀ ਆ ਜਾਵੇ ਕੋਈ ਢੋਂਗੀ ਆ ਜਾਵੇ ਉਹ ਇਹ ਯਤਨ ਕਰੇ ਕਿ ਮੈਂ ਗੁਰੂ ਹਾਂ ਜਾਂ ਆਪਣੇ ਨਾਲ ਜੋੜਨ ਦੀ ਕੋਈ ਗੱਲ ਕਰੇ ਸਿੱਖ ਨੇ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣਾ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ ਕੇ ਬਾਣੀ ਗੁਰੂ ਹੈ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦ ਹੈ जग ਬਹਰਾਨ ਤਾਂ ਇਹ ਗੱਲ ਚੇਤਿਆਂ ਚ ਰੱਖਣੀ ਆ ਦੂਜੀ ਗੱਲ ਆਪਣੀ ਬੋਲੀ ਮਦਰ ਲੈਂਗੁਏਜ ਪੰਜਾਬੀ ਜਿਹਦੀ ਲਿਪੀ ਗੁਰਮੁਖੀ ਆ ਇਹਦੇ ਨਾਲ ਤੁਸੀਂ ਜੁੜੇ ਹੋ ਮੈਨੂੰ ਪਤਾ ਹੈ ਆਪਣੇ ਬੱਚਿਆਂ ਨੂੰ ਵੀ ਜੋੜਨਾ ਹੈ ਸਕੂਲਾਂ ਦੇ ਵਿੱਚ ਨਹੀਂ ਹੈ ਵੱਖਰੀ ਗੱਲ ਹੈ ਪਰ ਮਾਂ ਬੱਚੇ ਦਾ ਪਹਿਲਾ ਸਕੂਲ ਆ ਮਾਂ ਖੁਦ ਪੰਜਾਬੀ ਸਿਖੇ ਤੇ ਬੱਚਿਆਂ ਨੂੰ ਪੰਜਾਬੀ ਸਿਖਾਏ ਊੜਾ ਐੜਾ ਈੜੀ ਸਸਹਾ ਜਿਹੜੇ ਬੱਚੇ ਪੰਜਾਬੀ ਸਿੱਖ ਜਾਣਗੇ ਉਹ ਸੌਖਾ ਵਿਰਸੇ ਨਾਲ ਜੁੜ ਜਾਣਗੇ ਕਿਉਂਕਿ ਸਾਡੀ ਬਾਣੀ ਦੀ ਲਿਪੀ ਗੁਰਮੁਖੀ ਆ ਜੇ ਆਪਾਂ ਸੌਖਾ ਬਾਣੀ ਦੇ ਨਾਲ ਜੁੜਨਾ ਹੈ ਸਮਝਣਾ ਹੈ ਬਾਣੀ ਨੂੰ ਤਾਂ ਗੁਰਮੁਖੀ ਆਉਣੀ ਚਾਹੀਦੀ ਆ ਪੰਜਾਬੀ ਆਉਣੀ ਚਾਹੀਦੀ ਆ ਤਾਂ ਮੇਰੀ ਆਪ ਜੀ ਨੂੰ ਅਪੀਲ ਆ ਤੁਸੀਂ ਪੰਜਾਬੀ ਬੋਲਦੇ ਹੋ ਮੈਂ ਸੁਣਿਆ ਸੋਹਣੀ ਪੰਜਾਬੀ ਬੋਲਦੇ ਹੋ ਲਹਿਜਾ ਬੜਾ ਚੰਗਾ ਵਾ ਸਾਰੀਆਂ ਬੋਲੀਆਂ ਬਾਕੀ ਸਿੱਖ ਲਓ ਮਾੜੀ ਗੱਲ ਨਹੀਂ ਪਰ ਆਪਣੀ ਕੌਮੀ ਸਿੱਖ ਹੋਣ ਕਰਕੇ ਬੋਲੀ ਗੁਰਮੁਖੀ ਪੰਜਾਬੀ ਇਹ ਆਪਾਂ ਆਪਣੇ ਬੱਚਿਆਂ ਨਾਲ ਪੰਜਾਬੀ ਚ ਗੱਲ ਕਰਨੀ ਤੇ ਉਹਨਾਂ ਨੂੰ ਪੰਜਾਬੀ ਆਪਾਂ ਸਿਖਾਉਣੀ ਆ ਤਾਂ ਕਿ ਉਹ ਮੂਲ ਦੇ ਨਾਲ ਜੁੜੇ ਰਹਿਣ ਤੀਜੀ ਗੱਲ ਇਤਿਹਾਸ ਤਵਾਰੀਖ ਇਤਿਹਾਸ ਲਿਖਿਆ ਨਾ ਬਾਬਾ ਲੱਖੀ ਸ਼ਾਹ ਬਨਜਾਰੇ ਦਾ ਬਾਬਾ ਬੰਖੜ ਸ਼ਾਹ ਲੁਬਾਣਾ ਜੀ ਦਾ ਹੋਰ ਅਨੇਕਾਂ ਗੁਰੂ ਕੇ ਸਿੱਖਾਂ ਦਾ ਅੱਜ ਮੈਂ ਇਤਿਹਾਸ ਦੇ ਰੰਗ ਤੁਹਾਡੇ ਨਾਲ ਸਾਂਝ ਪਾਈ ਇਹ ਸਾਂਝ ਪੀਂਢੀ ਹੈ ਪੱਕੀ ਹੈ ਇਹਦੇ ਲਈ ਜ਼ਰੂਰੀ ਆ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਉਹ ਜ਼ਰੂਰ ਦੱਸਿਏ ਭਈ ਕੌਣ ਹੈ ਜਿਨਨੇ ਸਿੱਖੀ ਦੇ ਲਈ ਖੋਪਰੀ ਲਵਾਈ ਭਾਈ ਤਾਰੂ ਸਿੰਘ ਜੀ ਕੌਣ ਹੈ ਜਿਨਨੇ ਸਿੱਖੀ ਲਈ ਬੰਦ ਬੰਦ ਕਟਵਾਇਆ ਭਾਈ ਮਨੀ ਸਿੰਘ ਜੀ ਕੌਣ ਹੈ ਜਿਹੜਾ ਸਿੱਖੀ ਦੇ ਲਈ ਆਰੇ ਦੇ ਨਾਲ ਚੀਰਿਆ ਗਿਆ ਦਿੱਲੀ ਦੀ ਧਰਤੀ ਤੇ ਭਾਈ ਮਤੀ ਦਾਸ ਦੀ ਅਰਦਾਸ ਕਰਦੇ ਹਨ ਤਾਂ ਬੱਚਿਆਂ ਨੂੰ ਇਤਿਹਾਸ ਵੀ ਦੱਸਿਓ ਇਤਿਹਾਸ ਜਿੰਦਾ ਕੌਮਾਂ ਦੀ ਜਿੰਦ-ਜਾਨ ਹੈ ਇਤਿਹਾਸ ਭੁੱਲ ਜਾਣ ਵਾਲੀਆਂ ਕੌਮਾਂ ਖਤਮ ਹੋ ਜਾਂਦੀਆਂ ਨੇ ਤੇ ਸਾਡਾ ਤੇ ਬੜਾ ਸ਼ਾਨਾ ਮੱਤਾ ਇਤਿਹਾਸ ਹੈ ਤੋ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ ਆਪਾਂ ਸਾਰੇ ਜਾੜੇ ਚੌਥੀ ਗੱਲ ਜਿੱਥੇ ਵੀ ਰਹੀਏ ਇੱਕ ਪਰਿਵਾਰ ਵਾਂਗ ਰਹੀਏ ਇੱਕ ਸਿੱਖ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਈਏ ਉਹਦੇ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਮੰਨੀ ਕਿਸੇ ਸਿੱਖ ਨੂੰ ਇਹ ਲੱਗੇ ਨਾ ਕਿ ਮੈਂ ਕੱਲਾ ਵਾਂ ਕੋਈ ਮੁਸ਼ਕਲ ਪਵੇ ਉਹਨੂੰ ਲੱਗੇ ਕਿ ਮੈਂ ਕੱਲਾ ਵਾਂ ਨਹੀਂ ਉਹਨੂੰ ਜਦੋਂ ਆਣ ਕੇ ਆਪਾਂ ਮਿਲੀਏ ਤਰਵਾਸ ਦਈਏ ਜਾਂ ਮਦਦ ਕਰੀਏ ਉਹਨੂੰ ਹੋਵੇ ਵੀ ਨਹੀਂ ਮੈਂ ਕੱਲਾ ਨਹੀਂ ਇਹ ਗੁਰੂ ਖਾਲਸਾ ਪੰਥ ਸਾਂਝਾ ਪਰਿਵਾਰ ਮੇਰੇ ਨਾਲ ਹੈ ਪੰਜਾਬ ਤੋਂ ਦੂਰ ਤੇ ਇਹ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਕਿ ਆਪਾਂ ਆਪਸ ਦੇ ਵਿੱਚ ਇੱਕ ਮੁੱਠ ਰਹੀਏ ਜੁੜੇ ਰਹੀਏ ਸਾਡੀ ਤਾਕਤ ਇੱਕ ਮੁੱਠ ਹੋਣ ਵਿੱਚ ਹੈ ਤੋੜਨ ਵਾਲੇ ਵੀ ਬਥੇਰੇ ਹੋਣਗੇ ਫੋਟ ਪਾਉਣ ਵਾਲੇ ਵੀ ਬਥੇਰੇ ਹੋਣਗੇ ਪਰ ਆਪਾਂ ਨਹੀਂ ਟੁੱਟਣਾ ਹੈ ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇੱਕ ਬਣਾਇਆ ਤੇ ਗੁਰੂ ਤੋਂ ਵੱਡਾ ਤੇ ਸਾਡੇ ਲਈ ਕੋਈ ਨਹੀਂ ਹੈ ਕੋਈ ਵੀ ਹੋਵੇ ਗੁਰੂ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੋਂ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਜਦੋਂ ਗੁਰੂ ਨੇ ਇੱਕ ਬਣਾਇਆ ਵਾ ਤੇ ਅਸੀਂ ਕਦੀ ਕਿਸੇ ਦੇ ਪਿੱਛੇ ਨਹੀਂ ਲੱਗਣਾ ਇੱਕ ਰਹਿਣਾ ਹੈ ਇੱਕ ਮੋਠ ਸਾਡੀ ਤਾਕਤ ਹੀ ਇਹਦੇ ਵਿੱਚ ਗੁਰਬਾਣੀ ਦਾ ਇੱਕ ਸ਼ਬਦ ਕਹਿ ਕੇ ਮੈਂ ਸਮਾਪਤੀ ਕਰਨਾ ਭਈ ਜੇ ਤੇ ਇੱਕ ਰਵਾਂਗੇ ਤੇ ਇੱਕ ਨਾਲ ਜੁੜੇ ਰਵਾਂਗੇ ਤੇ ਫੇਰ ਅਸੀਂ ਸੋਣਿਆ ਚੰਗੇ ਆ ਗੁਰੂ ਦੇ ਘਰੇ ਸੁਰਖਰੂ ਆ ਮੈਂ ਜਦੋਂ ਸਵੇਰੇ ਜਿੱਥੇ ਅਸੀਂ ਠਹਿਰੇ ਆਂ ਤੇ ਖੇਤਾਂ 'ਚ ਟਹਿਲ ਰਿਹਾ ਸੀ ਤੇ ਉੱਥੇ ਅੱਕ ਦਾ ਬੂਟਾ ਸੀ ਅੱਕ ਨੂੰ ਖਖੜੀ ਲੱਗਦੀ ਆ ਖਖੜੀ ਤੇ ਜਦੋਂ ਅੱਕ ਆਪਣੇ ਜੋਬਨ ਤੇ ਆਉਂਦਾ ਉਹਨੂੰ ਲੱਗੀ ਹੋਈ ਖਖੜੀ ਦੂਰ ਤੋਂ ਅੰਬੀ ਲੱਗਦੀ ਆ ਅੱਕ ਦੇ ਨਾਲ ਜੁੜੀ ਹੋਵੇ ਤੇ ਖਖੜੀ ਵੀ ਅੰਬੀ ਲੱਗਦੀ ਆ ਗੁਰੂ ਨੇ ਇਹ ਬਾਣੀ ਚ ਦਰਸ਼ਟਾਂਤਤਾ ਆਪਣੇ ਸਾਰਿਆਂ ਲਈ ਖਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ ਖਖੜੀ ਵੀ ਪਾਤਸ਼ਾਹ ਕਹਿੰਦੇ ਨਿਰੀ ਅੰਬੀ ਲੱਗਦੀ ਆ ਜਿੰਨਾ ਚਿਰ ਤੱਕ ਅੱਕ ਦੇ ਨਾਲ ਜੁੜੀ ਹੋਵੇ ਬਿਰੇ ਵਿਛੋੜਾ ਧਣੀ ਸਿਓ ਨਾਨਕ ਸੈਸਾ ਗੰਠ ਪਰ ਜੇ ਕੋਈ ਮੱਝਾ ਮੁਝਾ ਚਾਰ ਦਾ ਖਖੜੀ ਨੂੰ ਛੋਟੀ ਮਾਰ ਦਵੇ ਉਹ ਪਾੜਦੀ ਐ ਟੁੱਟਦੀ ਐ ਤੇ ਉਹ ਰੇਜੇ ਰੇਜੇ ਹੋ ਕੇ ਟੂੰਬੇ ਟੂੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ ਆ ਜਿੰਨਾ ਚਿਰ ਤੱਕ ਇੱਕ ਮੁਠ ਹਾਂ ਤੇ ਗੁਰੂ ਦੇ ਨਾਲ ਜੁੜੇ ਹਾਂ ਅਸੀਂ ਸੋਹਣੇ ਹਾਂ ਪਰ ਜਦੋਂ ਗੁਰੂ ਤੋਂ ਟੁੱਟਦੇ ਹਾਂ ਤੇ ਸਾਡੀ ਇੱਕ ਮੁਠ ਤਾਂ ਟੁੱਟਦੀ ਆ ਅਸੀਂ ਰੇਜੇ ਰੇਜੇ ਹੁੰਨੇ ਆ ਅਸੀਂ ਟੁਕੜੇ ਟੁਕੜੇ ਹੁੰਨੇ ਆ ਫੇਰ ਜਿੱਧਰ ਦੀ ਹਵਾ ਉੱਦਰੀ ਤੁਰੇ ਫਿਰਦੇ ਸਿੱਖ ਇਦਾਂ ਦਾ ਨਹੀਂ ਹੁੰਦਾ। ਵੀ ਹਵਾ ਦੇ ਮੁਤਾਬਕ ਬਦਲ ਜਾਵੇ ਸਿੱਖ ਦਾ ਇੱਕੋ ਹੀ ਧੜਾ ਉਹ ਵਾ ਗੁਰੂ ਪੰਥ। ਉਹਦੇ ਵਿੱਚ ਹੀ ਰਹਿਣਾ ਸੀ। ਹਾ ਨੀਤੀ ਮੁਤਾਬਕ ਚੱਲਣਾ ਹੈ। ਦੇਖਣਾ ਹੈ। ਪਰ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਲੋਚਣੀ ਆ। ਆਪਣੇ ਇਹਨਾਂ ਪਰਿਵਾਰਾਂ ਦੀ ਇੱਥੇ ਰਹਿਣ ਵਾਲਾ ਆਪਣਾ ਭਾਈਚਾਰਾ। ਇਹਦੀ ਚੜ੍ਹਦੀ ਕਲਾ ਲੋਚਦਿਆਂ ਪੰਥ ਦੀ ਚੜ੍ਹਦੀ ਕਲਾ ਲੋਚਦਿਆਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਰਹਿਣਾ ਤੇ ਗੁਰੂ ਪੰਥ ਦਾ ਹਿੱਸਾ ਬਣਨਾ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਮਿਹਰ ਕਰਨ ਤੁਸੀਂ ਉਡੀਕ ਕੀਤੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਇਹ احਸਾਨ ਮੰਨਦੇ ਹਾਂ ਮੈਂ ਕੱਲ ਆਉਣਾ ਸੀ ਨਹੀਂ ਆਇਆ ਗਿਆ ਕਿਉਂਕਿ ਕੱਲ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸੀ ਅਕਾਲ ਤਖਤ ਸਾਹਿਬ ਤੇ ਉਹ ਮਨਾਇਆ ਜਾਂਦਾ ਹੈ ਤਾਂ ਕਰਕੇ ਨਹੀਂ ਆਇਆ ਗਿਆ ਉਹਦੀ ਆਪਾਂ ਮਾਫੀ ਮੰਗਦੇ ਆ ਅੱਗੇ ਤੋਂ ਕੋਈ ਸਮਾਗਮ ਹੋਏਗਾ ਤੇ ਫੇਰ ਆਵਾਂਗੇ ਆਪਾਂ ਮਿਲ ਕੇ ਰਹੀਏ ਇੱਕ ਮੁੱਠ ਰਹਿ ਕੇ ਆਓ ਗੁਰੂ ਦੀ ਬਾਣੀ ਦਾ ਇੱਕ ਬਚਨ ਆਪਾਂ ਸੰਗਤੀ ਰੂਪ ਦੇ ਵਿੱਚ ਸਾਰੇ ਦਿਲੋਂ ਉਹਦਾ ਪਾਠ ਕਰੀਏ ਤੇ ਗੁਰੂ ਚਰਨਾਂ ਦੇ ਨਾਲ ਸੱਚੇ ਪਾਤਸ਼ਾਹ ਦੇ ਨਾਲ ਆਪਾਂ ਜੁੜੀਏ